ਸਤਿ ਸ਼੍ਰੀ ਅਕਾਲ। Hamdard tv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। America ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਖੋਲ੍ਹ ਦਿੱਤਾ ਖਜ਼ਾਨੇ ਦਾ ਮੂੰਹ। ਲਾਸ ਐਂਜਲਸ ਸ਼ਹਿਰ ਮਕਾਨ ਕਿਰਾਏ ਵਰਗੀਆਂ ਜ਼ਰੂਰਤਾਂ ਪੂਰੀਆਂ ਕਰੇਗਾ। ਇਮੀਗ੍ਰੇਸ਼ਨ ਛਾਪਿਆਂ ਦੇ ਡਰੋਂ ਘਰਾਂ ਵਿੱਚ ਬੰਦ ਨੇ ਹਜ਼ਾਰਾਂ ਪ੍ਰਵਾਸੀ। Canada ਵਿੱਚ ਭਾਰਤੀ ਪਰਿਵਾਰ ਦੇ ਘਰ ਤੇ ਹੋ ਗਿਆ ਹਮਲਾ, ਔਰਤ ਜ਼ਖਮੀ। ਜਬਰੀ ਵਸੂਲੀ ਦੇ ਮਾਮਲਿਆਂ ਵਿੱਚ ਗ੍ਰਿਫਤਾਰੀਆਂ ਮਗਰੋਂ ਵਾਪਰੀ ਵਾਰਦਾਤ। America ਵਿੱਚ ਗੋਲਡੀ ਬਰਾੜ ਦਾ ਸਾਥੀ ਹੋਇਆ ਗ੍ਰਿਫਤਾਰ। ਯੂਕੇ ਦੇ ਵਰਕ ਵੀਜ਼ਾ ਲਈ ਅੰਗਰੇਜ਼ੀ ਟੈਸਟ ਕੀਤਾ ਲਾਜ਼ਮੀ। ਸਟੱਡੀ ਵੀਜ਼ਾ ਵਾਲਿਆਂ ਨੂੰ ਨੌਕਰੀ ਲੱਭਣ ਵਾਸਤੇ ਸਿਰਫ 18 ਮਹੀਨੇ ਮਿਲਣਗੇ। ਨਵੇਂ ਨਿਯਮ ਜਨਵਰੀ 2026 ਤੋਂ ਹੋਣਗੇ ਲਾਗੂ। ਭਾਰਤ ਨੇ America ਜਾਣ ਵਾਲੀ ਡਾਕ ਤੇ ਲੱਗੀ ਪਾਬੰਦੀ ਹਟਾਈ। ਟਰੰਪ ਵੱਲੋਂ ਲਾਗੂ ਕਸਟਮ ਡਿਊਟੀ ਅਦਾ ਕਰਨੀ ਹੋਵੇਗੀ। Ontario ਦੇ ਪ੍ਰੀਮੀਅਰ ਨੇ ਘੇਰ ਲਿਆ ਲੁਟੇਰਾ, ਸਟੋਰ ਵਿੱਚੋਂ ਸਮਾਨ ਲੁੱਟ ਕੇ ਹੋ ਰਿਹਾ ਸੀ ਫਰਾਰ। America ਵਿੱਚ ਭਾਰਤੀ ਮੂਲ ਦੇ ਅਫਸਰ ਵਿਰੁੱਧ ਲੱਗੇ ਜਾਸੂਸੀ ਦੇ ਦੋਸ਼। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਐਸ਼ਲੀ ਟੈਲਿਸ ਨੂੰ ਕੀਤਾ ਗ੍ਰਿਫਤਾਰ। ਤੇ ਹੁਣ ਖਬਰਾਂ ਵਿਸਤਾਰ ਨਾਲ। Canada ਵਿੱਚ ਤਿੰਨ ਪੰਜਾਬੀਆਂ ਦੀ ਗ੍ਰਿਫਤਾਰੀ ਮਗਰੋਂ ਕੀਤੀ ਬਦਲਾ ਲਊ ਕਾਰਵਾਈ ਦੌਰਾਨ ਇੱਕ ਸਾਊਥ ਏਸ਼ੀਅਨ ਪਰਿਵਾਰ ਦਾ ਘਰ ਗੋਲੀਆਂ ਨਾਲ ਵਿੰਨ੍ਹ ਦਿੱਤਾ ਗਿਆ ਅਤੇ ਸਰੀ ਪੁਲਿਸ ਵੱਲੋਂ ਗੋਲੀਬਾਰੀ ਦੀ ਵਾਰਦਾਤ ਜਬਰੀ ਵਸੂਲੀ ਦੇ ਮਾਮਲਿਆਂ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਗੋਲੀਬਾਰੀ ਦੌਰਾਨ 25 ਸਾਲ ਦੀ ਇੱਕ ਔਰਤ ਗੰਭੀਰ ਜ਼ਖਮੀ ਹੋਈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਉੱਤੇ ਘੱਟੋ-ਘੱਟ 7 ਗੋਲੀਆਂ ਚੱਲੀਆਂ ਅਤੇ ਵਾਰਦਾਤ ਵੇਲੇ ਘਰ ਵਿੱਚ ਪਰਿਵਾਰਕ ਮੈਂਬਰਾਂ ਤੇ ਕਿਰਾਏਦਾਰਾਂ ਦੇ ਰੂਪ ਵਿੱਚ ਘੱਟੋ-ਘੱਟ 20 ਜਣੇ ਮੌਜੂਦ ਸਨ। ਸਰੀ ਪੁਲਿਸ ਦੇ ਸਟਾਫ ਸਾਰਜੈਂਟ ਲਿੰਡਜ਼ੀ ਹੌਟਨ ਮੁਤਾਬਕ ਵਾਰਦਾਤ ਦੌਰਾਨ ਸ਼ੱਕੀਆਂ ਨੇ 103 ਏ ਐਵੇਨਿਊ ਦੇ 13,000 ਬਲਾਕ ਵਿਚਲੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਗੋਲੀਬਾਰੀ ਵੇਲੇ ਘਰ ਵਿੱਚ ਮੌਜੂਦ ਇੱਕ ਕਿਰਾਏਦਾਰ ਨੇ ਦੱਸਿਆ ਕਿ ਉਹ ਪਹਿਲਾਂ 141 ਸਟਰੀਟ ਦੇ 10,700 ਬਲਾਕ ਵਿੱਚ ਰਹਿ ਰਿਹਾ ਸੀ, ਜਿੱਥੇ 6 ਅਕਤੂਬਰ ਨੂੰ ਗੋਲੀਆਂ ਚੱਲੀਆਂ ਅਤੇ ਉਸਨੇ ਜਾਨ ਦੇ ਡਰੋਂ ਉਹ ਘਰ ਛੱਡ ਦਿੱਤਾ। ਹੁਣ ਨਵੇਂ ਟਿਕਾਣੇ ਤੇ ਆਇਆ ਤਾਂ ਉੱਥੇ ਵੀ ਗੋਲੀਆਂ ਨਾਲ ਸਵਾਗਤ ਕੀਤਾ ਗਿਆ। ਕਿਰਾਏਦਾਰ ਮੁਤਾਬਕ ਦੋਹਾਂ ਮਕਾਨਾਂ ਦਾ ਮਾਲਕ ਇੱਕੋ ਹੈ ਅਤੇ ਸੰਭਾਵਿਤ ਤੌਰ ਤੇ ਇਸੇ ਕਰਕੇ ਇੱਕ ਹਫ਼ਤੇ ਦੇ ਅੰਦਰ ਦੋਹਾਂ ਥਾਵਾਂ ਤੇ ਗੋਲੀਆਂ ਚੱਲ ਗਈਆਂ। ਇੱਥੇ ਦੱਸਣਾ ਬਣਦਾ ਹੈ ਕਿ ਮੌਜੂਦਾ ਵਰ੍ਹੇ ਦੌਰਾਨ ਜਬਰੀ ਵਸੂਲੀ ਦੇ ਤਕਰੀਬਨ 57 ਮਾਮਲੇ ਸਾਹਮਣੇ ਆ ਚੁੱਕੇ ਨੇ ਅਤੇ ਇਹਨਾਂ ਵਿੱਚੋਂ 32 ਗੋਲੀਬਾਰੀ ਨਾਲ ਸੰਬੰਧਿਤ ਰਹੇ।
ਗੋਲੀ ਲੱਗਣ ਕਾਰਨ ਜ਼ਖਮੀ ਹੋਣ ਦਾ ਪਹਿਲਾ ਮਾਮਲਾ 2025 ਵਿੱਚ ਦਰਜ ਕੀਤਾ ਗਿਆ ਹੈ। ਲਿੰਡਜ਼ੀ ਹੌਟਨ ਦਾ ਕਹਿਣਾ ਸੀ ਕਿ ਹਿੰਸਾ ਦੀਆਂ ਇਹ ਵਾਰਦਾਤਾਂ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ ਅਤੇ ਸ਼ੱਕੀਆਂ ਦੀ ਪੈੜ ਨੱਪਣ ਖਾਤਰ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਸਰੀ ਪੁਲਿਸ ਵੱਲੋਂ ਜਬਰੀ ਵਸੂਲੀ ਦੇ ਮਾਮਲਿਆਂ ਤਹਿਤ 23 ਸਾਲ ਦੇ ਮਨਦੀਪ ਗਿੱਧਾ, 20 ਸਾਲ ਦੇ ਨਿਰਮਾਣਦੀਪ ਚੀਮਾ ਅਤੇ 26 ਸਾਲ ਦੇ ਅਰੁਣਦੀਪ ਸਿੰਘ ਸਣੇ 7 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਮੰਗਲਵਾਰ ਨੂੰ ਇੱਕ ਸਮਾਗਮ ਦੌਰਾਨ ਕਿਹਾ ਕਿ ਐਕਸਟੋਰਸ਼ਨ ਕਾਲਜ਼ ਕਰਨ ਵਾਲਿਆਂ ਦੀ ਨਕੇਲ ਕੱਸਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ ਅਤੇ ਹਰ ਉਸ ਸ਼ਖਸ ਨੂੰ ਸਾਹਮਣੇ ਆਉਣਾ ਚਾਹੀਦਾ ਹੈ ਜਿਸ ਨੂੰ ਅਜਿਹੀਆਂ ਕਾਲਜ਼ ਜਾਂ ਧਮਕੀਆਂ ਭਰੇ ਸੁਨੇਹੇ ਆਉਂਦੇ ਨੇ। ਦੂਜੇ ਪਾਸੇ ਗੋਲਡੀ ਬਰਾੜ ਅਤੇ ਰੋਹਿਤ ਗੋਦਾਰਾ ਗਿਰੋਹ ਨਾਲ ਸੰਬੰਧਿਤ ਇੱਕ ਗੈਂਗਸਟਰ ਅਮਿਤ ਸ਼ਰਮਾ ਉਰਫ ਜੈਕ ਪੰਡਿਤ ਨੂੰ America ਵਿੱਚ ਗ੍ਰਿਫਤਾਰ ਕੀਤੇ ਜਾਣ ਦੀ ਰਿਪੋਰਟ ਹੈ। ਵਫਾਦਾਰੀ ਬਦਲਣ ਤੋਂ ਪਹਿਲਾਂ ਜੈਕ ਪੰਡਤ ਲਾਰੈਂਸ ਬਿਸ਼ਨੋਈ ਗਿਰੋਹ ਵਾਸਤੇ ਆਰਥਿਕ ਮਦਦ ਮੁਹੱਈਆ ਕਰਵਾਉਣ ਦਾ ਕੰਮ ਕਰਦਾ ਸੀ। ਕੈਲੀਫੋਰਨੀਆ ਦੇ ਸੈਕਰਾਮੈਂਟੋ ਇਲਾਕੇ ਵਿੱਚ ਜੈਕ ਪੰਡਤ ਨੂੰ ਕਾਬੂ ਕੀਤਾ ਗਿਆ ਹੈ ਅਤੇ Rajasthan Anti Gangster Task Force ਵੱਲੋਂ ਇਸ ਗੱਲ ਦੀ ਤਸਦੀਕ ਕੀਤੀ ਗਈ ਹੈ। ਅਮਿਤ ਸ਼ਰਮਾ ਅਸਲ ਵਿੱਚ ਸ਼੍ਰੀ ਗੰਗਾਨਗਰ ਜ਼ਿਲ੍ਹੇ ਨਾਲ ਸੰਬੰਧਿਤ ਹੈ ਅਤੇ ਜੈਕ ਪੰਡਤ ਤੋਂ ਇਲਾਵਾ ਉਸ ਨੂੰ ਸੁਲਤਾਨ, ਡਾਕਟਰ, ਪੰਡਤ ਜੀ ਅਤੇ ਅਰਪਿਤ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਉਹ ਭਾਰਤ ਦੇ ਵੱਖ-ਵੱਖ ਰਾਜਾਂ ਵਿੱਚ ਕਈ ਵਾਰਦਾਤਾਂ ਕਰਨ ਮਗਰੋਂ ਦੁਬਈ ਫਰਾਰ ਹੋ ਗਿਆ। ਦੁਬਈ ਤੋਂ ਸਪੇਨ ਪਹੁੰਚਣ ਵਿੱਚ ਸਫਲ ਰਿਹਾ ਅਤੇ ਆਖਰਕਾਰ America ਪੁੱਜਾ, ਜਿੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਰਹੀ ਹੈ। Bureau report, Hamdard TV. ਆਓ ਹੁਣ ਚੱਲਦੇ ਹਾਂ America ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਲਏ ਗਏ ਵੱਡੇ ਫੈਸਲੇ ਨਾਲ ਸੰਬੰਧਿਤ ਅਹਿਮ ਖਬਰ ਵੱਲ। ਟਰੰਪ ਸਰਕਾਰ ਦੇ ਇਮੀਗ੍ਰੇਸ਼ਨ ਛਾਪਿਆਂ ਵਿਰੁੱਧ America ਦੇ ਸਭ ਤੋਂ ਅਮੀਰ ਸ਼ਹਿਰ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਵਾਸਤੇ ਖਜ਼ਾਨੇ ਦਾ ਮੂੰਹ ਖੋਲ੍ਹਿਆ ਜਾ ਸਕੇਗਾ। ਜੀ ਹਾਂ, ਛਾਪਿਆਂ ਦੇ ਡਰੋਂ ਲੋਕਾਂ ਨੇ ਕੰਮ ਤੇ ਜਾਣਾ ਬੰਦ ਕਰ ਦਿੱਤਾ ਹੈ ਅਤੇ ਮਕਾਨ ਕਿਰਾਏ ਸਣੇ ਹੋਰ ਜ਼ਰੂਰਤਾਂ ਪੂਰੀਆਂ ਕਰਨੀਆਂ ਮੁਸ਼ਕਲ ਹੋ ਚੁੱਕੀਆਂ ਨੇ। ਐਮਰਜੈਂਸੀ ਦੇ ਐਲਾਨ ਮਗਰੋਂ ਸ਼ਹਿਰੀ ਪ੍ਰਸ਼ਾਸਨ ਆਪਣੀ ਮਰਜ਼ੀ ਮੁਤਾਬਕ ਲੋੜਵੰਦਾਂ ਨੂੰ ਡਾਲਰ ਵੰਡ ਸਕਦਾ ਹੈ, ਪਰ ਜਿਉਂ ਹੀ ਇਹ ਖਬਰ ਟਰੰਪ ਦੇ ਦਰਬਾਰ ਪੁੱਜੀ ਤਾਂ ਗੁੱਸਾ ਫੁੱਟ ਪਿਆ। ਮੰਗਲਵਾਰ ਰਾਤ ਫੌਕਸ ਨਿਊਜ਼ ਨਾਲ ਗੱਲਬਾਤ ਕਰਦਿਆਂ ਅਟਾਰਨੀ ਜਨਰਲ ਪੈਮ ਬੌਂਡੀ ਨੇ ਲਾਸ ਐਂਜਲਸ ਕਾਉਂਟੀ ਦੇ ਕਦਮ ਨੂੰ ਸਰਾਸਰ ਨਾਜਾਇਜ਼ ਕਰਾਰ ਦਿੱਤਾ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਦੇ ਇਸ਼ਾਰੇ ਤੇ ਲਿਆ ਗਿਆ ਇਹ ਫੈਸਲਾ ਅਜਿਹੇ ਸਮੇਂ ਆਇਆ ਜਦੋਂ America ਵਿੱਚ ਸਰਕਾਰੀ ਕੰਮਕਾਜ ਠੱਪ ਹੈ ਅਤੇ ਸਾਰਾ ਦੋਸ਼ ਡੈਮੋਕ੍ਰੈਟਿਕ ਪਾਰਟੀ ਸਿਰ ਮੜ੍ਹਿਆ ਜਾ ਰਿਹਾ ਹੈ। ਇਸੇ ਦੌਰਾਨ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਦੀ ਤਰਜਮਾਨ ਐਮਿਲੀ ਕਨਵਿੰਗਟਨ ਨੇ ਕਿਹਾ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰਕਮ ਵੰਡਣ ਦੀ ਬਜਾਏ ਜੰਗਲ ਦੀ ਅੱਗ ਨਾਲ ਪ੍ਰਭਾਵਿਤ US citizens ਦੀ ਮਦਦ ਕੀਤੀ ਜਾਣੀ ਚਾਹੀਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਲਾਸ ਐਂਜਲਸ ਕਾਉਂਟੀ ਵਿੱਚ ਵਸਦੇ ਤਕਰੀਬਨ 1 ਕਰੋੜ ਲੋਕਾਂ ਵਿੱਚੋਂ 30 ਲੱਖ ਤੋਂ ਵੱਧ ਦਾ ਜਨਮ America ਤੋਂ ਬਾਹਰ ਹੋਇਆ ਹੈ ਅਤੇ ਇਹਨਾਂ ਵਿੱਚੋਂ ਲੱਖਾਂ ਗੈਰ ਕਾਨੂੰਨੀ ਪ੍ਰਵਾਸੀ ਹੋ ਸਕਦੇ ਨੇ। ਦੂਜੇ ਪਾਸੇ ਰਾਸ਼ਟਰਪਤੀ Donald trump ਦੀ ਤਰਜਮਾਨ ਐਬੀਗੇਲ ਜੈਕਸਨ ਨੇ ਕਿਹਾ ਕਿ ਮੁਲਕ ਵਿੱਚ ਅਸਲ ਐਮਰਜੈਂਸੀ ਅਣਗਿਣਤ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਮੌਜੂਦਗੀ ਕਰਕੇ ਬਣੀ ਹੋਈ ਹੈ, ਜੋ ਦੱਖਣੀ ਬਾਰਡਰ ਪਾਰ ਕਰਕੇ America ਵਿੱਚ ਦਾਖਲ ਹੋਏ। Donald trump ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਦਿਆਂ ਆਪਣਾ ਚੋਣ ਵਾਅਦਾ ਪੂਰਾ ਕਰ ਰਹੇ ਨੇ। ਦੱਸ ਦਈਏ ਕਿ 2028 ਵਿੱਚ ਰਾਸ਼ਟਰਪਤੀ ਦੀ ਚੋਣ ਲੜਨ ਦੇ ਇੱਛੁਕ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਆਪਣੇ ਹੱਕ ਵਿੱਚ ਹਵਾ ਬਣਾਉਣਾ ਚਾਹੁੰਦੇ ਨੇ ਅਤੇ ਉਹਨਾਂ ਵੱਲੋਂ ਲਾਸ ਐਂਜਲਸ ਕਾਉਂਟੀ ਦੇ ਫੈਸਲੇ ਦੀ ਹਮਾਇਤ ਕਰਦਿਆਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅਪਲੋਡ ਕੀਤੀ ਗਈ ਹੈ। ਵੀਡੀਓ ਕਲਿੱਪ ਵਿੱਚ ਨਵੀਂ ਹਲਕਾਬੰਦੀ ਦਾ ਜ਼ਿਕਰ ਵੀ ਮਿਲਦਾ ਹੈ, ਜਿਸ ਰਾਹੀਂ Democratic Party House of Representatives ਵਿੱਚ ਵਧੇਰੇ ਸੀਟਾਂ ਹਾਸਲ ਕਰ ਸਕਦੀ ਹੈ। ਨਿਊਸਮ ਨੇ ਦੋਸ਼ ਲਾਇਆ ਕਿ Donald trump ਫੌਜ ਦੇ ਸਿਰ ਤੇ America ਦੇ ਸ਼ਹਿਰਾਂ ਉੱਤੇ ਕਾਬਜ਼ ਹੋਣਾ ਚਾਹੁੰਦੇ ਨੇ। ਲਾਸ ਐਂਜਲਸ ਵਿੱਚ ਐਮਰਜੈਂਸੀ ਰਾਹੀਂ ਇੱਥੇ ਵਸਦੇ ਲੋਕ ਆਨਲਾਈਨ ਤਰੀਕੇ ਨਾਲ ਮਕਾਨ ਕਿਰਾਏ ਦੀ ਮੰਗ ਕਰ ਸਕਦੇ ਨੇ। ਇਲਾਕੇ ਵਿੱਚ ਕਿਰਾਏਦਾਰਾਂ ਨੂੰ ਕੱਢਣ ਤੇ ਪਾਬੰਦੀ ਲੱਗੀ ਹੋਈ ਹੈ ਅਤੇ ਮਕਾਨ ਮਾਲਕਾਂ ਦਾ ਮੰਨਣਾ ਹੈ ਕਿ ਜਲਦ ਕਿਰਾਇਆ ਨਾ ਮਿਲਿਆ ਤਾਂ ਕੋਰੋਨਾ ਤੋਂ ਬਾਅਦ ਸਭ ਤੋਂ ਵੱਡਾ ਆਰਥਿਕ ਝਟਕਾ ਹੋਵੇਗਾ। ਉਧਰ ਇਮੀਗ੍ਰੇਸ਼ਨ ਮਾਹਰਾਂ ਮੁਤਾਬਕ ਅਗਸਤ ਦੇ ਅੰਤ ਵਿੱਚ ਆਈਸ ਦੇ ਛਾਪਿਆਂ ਦੌਰਾਨ 5000 ਤੋਂ ਵੱਧ ਪ੍ਰਵਾਸੀਆਂ ਨੂੰ ਕਾਬੂ ਕਰਕੇ ਡਿਪੋਰਟ ਕਰ ਦਿੱਤਾ ਗਿਆ। ਅਸਲ ਵਿੱਚ ਜੂਨ ਮਹੀਨੇ ਤੋਂ ਹੀ ਲਾਸ ਐਂਜਲਸ ਇਲਾਕਾ ਜੰਗ ਦਾ ਮੈਦਾਨ ਬਣਿਆ ਹੋਇਆ ਹੈ, ਜਦੋਂ ਇਮੀਗ੍ਰੇਸ਼ਨ ਰੋਸ ਮੁਜ਼ਾਹਰਿਆਂ ਨੂੰ ਦਬਾਉਣ ਲਈ ਟਰੰਪ ਸਰਕਾਰ ਵੱਲੋਂ ਨੈਸ਼ਨਲ ਗਾਰਡਜ਼ ਦੀ ਤੈਨਾਤੀ ਕੀਤੀ ਗਈ। Bureau report, Hamdard TV. ਆਓ ਹੁਣ ਚੱਲਦੇ ਹਾਂ Ontario ਦੇ ਪ੍ਰੀਮੀਅਰ ਡਗ ਫੋਰਡ ਦਾ ਟਾਕਰਾ ਇੱਕ ਲੁਟੇਰੇ ਨਾਲ ਹੋਣ ਨਾਲ ਸੰਬੰਧਿਤ ਖਬਰ ਵੱਲ। Ontario ਦੇ ਪ੍ਰੀਮੀਅਰ ਡਗ ਫੋਰਡ ਦਾ ਟਾਕਰਾ ਇੱਕ ਲੁਟੇਰੇ ਨਾਲ ਹੋ ਗਿਆ ਅਤੇ ਉਹਨਾਂ ਨੇ ਲੁੱਟ ਦਾ ਸਾਰਾ ਮਾਲ ਉਸ ਕੋਲੋਂ ਕਢਵਾ ਲਿਆ। ਜੀ ਹਾਂ, ਐਮਪਾਇਰ ਕਲੱਬ ਦੇ ਖਚਾਖਚ ਭਰੇ ਕਮਰੇ ਵਿੱਚ ਦਿਲਚਸਪ ਕਿੱਸਾ ਸਾਂਝਾ ਕਰਦਿਆਂ ਡਗ ਫੋਰਡ ਨੇ ਦੱਸਿਆ ਕਿ ਬੀਤੇ ਜੁਲਾਈ ਮਹੀਨੇ ਦੌਰਾਨ ਉਹ ਕੁਝ ਬੂਟੇ ਲੈਣ ਹੋਮ ਡਿਪੂ ਗਏ ਸਨ। ਜਿਉਂ ਹੀ ਉਹ ਸਟੋਰ ਦੇ ਬਾਹਰ ਪੁੱਜੇ ਤਾਂ ਇੱਕ ਸ਼ਖਸ ਨੂੰ ਬੈਗ ਲੈ ਕੇ ਦੌੜਦਿਆਂ ਦੇਖਿਆ, ਜਿਸ ਦਾ ਪਿੱਛਾ ਸਟੋਰ ਮੈਨੇਜਰ ਅਤੇ ਸਿਕਿਉਰਿਟੀ ਵਾਲੇ ਕਰ ਰਹੇ ਸਨ। ਡਗ ਫੋਰਡ ਮੁਤਾਬਕ ਹਾਲੇ ਉਹ ਆਪਣੀ ਕਾਰ ਵਿੱਚੋਂ ਬਾਹਰ ਨਹੀਂ ਸਨ ਆਏ ਅਤੇ ਉਹਨਾਂ ਨੇ ਲੁਟੇਰੇ ਦਾ ਪਿੱਛਾ ਕਰਨ ਦਾ ਫੈਸਲਾ ਕੀਤਾ, ਪਰ ਸਟੋਰ ਮੈਨੇਜਰ ਅਤੇ ਸਿਕਿਉਰਿਟੀ ਵਾਲੇ ਨੇ ਅਜਿਹਾ ਕਰਨ ਤੋਂ ਰੋਕਿਆ। ਇਸ ਦੇ ਬਾਵਜੂਦ ਡਗ ਫੋਰਡ ਲੁਟੇਰੇ ਦੇ ਪਿੱਛੇ ਗਏ ਅਤੇ ਕੁਝ ਦੂਰ ਜਾ ਕੇ ਉਸ ਨੂੰ ਘੇਰ ਲਿਆ। ਪ੍ਰੀਮੀਅਰ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਚੁੱਕੀਆਂ ਸਨ ਅਤੇ ਲੁਟੇਰੇ ਨੂੰ ਆਪਣਾ ਬੈਗ ਖਾਲੀ ਕਰਨ ਦਾ ਹੁਕਮ ਦੇ ਦਿੱਤਾ। ਡਗ ਫੋਰਡ ਨੇ ਇਹ ਵੀ ਕਿਹਾ ਕਿ ਜੇ ਬੈਗ ਖਾਲੀ ਨਾ ਕੀਤਾ ਤਾਂ ਕੁੱਟ ਖਾਣ ਵਾਸਤੇ ਤਿਆਰ ਹੋ ਜਾਵੇ। Ontario ਦੇ ਪ੍ਰੀਮੀਅਰ ਮੁਤਾਬਕ ਉਹ ਬਹੁਤ ਗੁੱਸੇ ਵਿੱਚ ਸਨ ਅਤੇ ਇਸੇ ਦੌਰਾਨ ਲੁਟੇਰੇ ਨੇ ਆਪਣੇ ਬੈਗ ਵਿੱਚੋਂ 100 ਬਲੇਡ ਕੱਢ ਕੇ ਬਾਹਰ ਰੱਖ ਦਿੱਤਾ, ਜੋ ਉਸਨੇ ਸਟੋਰ ਵਿੱਚੋਂ ਚੋਰੀ ਕੀਤਾ ਸੀ। ਅੰਤ ਵਿੱਚ ਡੱਗ ਫੋਰਡ ਨੇ ਲੁਟੇਰੇ ਨੂੰ ਨਸੀਹਤ ਦਿੱਤੀ ਕਿ ਜੇ ਉਹ ਦੁਬਾਰਾ ਇਸ ਪਾਰਕਿੰਗ ਵਿੱਚ ਨਜ਼ਰ ਆਇਆ ਤਾਂ ਅਜਿਹਾ ਕੁਟਾਪਾ ਚੜ੍ਹੇਗਾ ਕਿ ਕਦੇ ਸੋਚਿਆ ਵੀ ਨਹੀਂ ਹੋਣਾ। ਡੱਗ ਫੋਰਡ ਦੀ ਇਹ ਕਹਾਣੀ ਬਹੁਤਿਆਂ ਨੂੰ ਪਸੰਦ ਆਈ, ਪਰ ਲਿਬਰਲ ਪਾਰਟੀ ਦੇ ਵਿਧਾਇਕ ਜੌਨ ਫਰੇਜ਼ਰ, ਜੋ ਕਿਸੇ ਵੇਲੇ ਸਟੋਰ ਮੈਨੇਜਰ ਸਨ, ਨੇ ਪ੍ਰੀਮੀਅਰ ਦੀਆਂ ਹਰਕਤਾਂ ਨੂੰ ਗੈਰ ਜ਼ਿੰਮੇਵਾਰੀ ਵਾਲੀਆਂ ਕਰਾਰ ਦਿੱਤਾ। ਜੌਨ ਫਰੇਜ਼ਰ ਨੇ ਕਿਹਾ ਕਿ ਜੇ ਕਿਸੇ ਲੁਟੇਰੇ ਕੋਲ ਬੈਗ ਮੌਜੂਦ ਹੈ ਅਤੇ ਉਹ ਪਾਰਕਿੰਗ ਵੱਲ ਆ ਚੁੱਕਾ ਹੈ ਤਾਂ ਉਸ ਦਾ ਪਿੱਛਾ ਬਿਲਕੁਲ ਨਾ ਕੀਤਾ ਜਾਵੇ, ਕਿਉਂਕਿ ਕੋਈ ਨਹੀਂ ਜਾਣਦਾ ਕਿ ਉਸ ਦੇ ਬੈਗ ਵਿੱਚ ਕੀ ਹੈ। ਉਸ ਕੋਲ ਛੁਰਾ ਜਾਂ ਕੋਈ ਹੋਰ ਖਤਰਨਾਕ ਹਥਿਆਰ ਹੋ ਸਕਦਾ ਹੈ ਅਤੇ ਤੁਸੀਂ ਗੰਭੀਰ ਹਾਲਾਤ ਵਿੱਚ ਘਿਰ ਸਕਦੇ ਹੋ। ਫਰੇਜ਼ਰ ਨੇ ਡੱਗ ਫੋਰਡ ਨੂੰ ਸੁਚੇਤ ਰਹਿਣ ਦੀ ਨਸੀਹਤ ਦਿੰਦਿਆਂ ਕਿਹਾ ਕਿ ਪੁਲਿਸ ਅਫਸਰਾਂ ਦੇ ਸੁਝਾਅ ਨੂੰ ਮੰਨਿਆ ਜਾਵੇ, ਜਿਨ੍ਹਾਂ ਤੋਂ ਅੱਖ ਬਚਾ ਕੇ ਉਹ ਉਸ ਦਿਨ ਸਟੋਰ ਤੇ ਪੁੱਜੇ ਸਨ। ਉਹਨਾਂ ਕਿਹਾ ਕਿ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਅਫਸਰ ਤੁਹਾਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਨੇ, ਕਿਉਂਕਿ ਤੁਸੀਂ ਅਹਿਮ ਅਹੁਦੇ ਤੇ ਬੈਠੇ ਹੋ। Bureau report, Hamdard TV. ਅਗਲੀ ਖਬਰ ਟਰੰਪ ਸਰਕਾਰ ਵਿੱਚ ਉੱਚ ਅਹੁਦੇ ਤੇ ਤਾਇਨਾਤ ਭਾਰਤੀ ਮੂਲ ਦੇ ਅਧਿਕਾਰੀ ਦੀ ਗ੍ਰਿਫਤਾਰੀ ਨਾਲ ਸੰਬੰਧਿਤ ਹੈ। ਜੀ ਹਾਂ, America ਦੇ ਵਿਦੇਸ਼ ਵਿਭਾਗ ਵਿੱਚ ਭਾਰਤੀ ਮੂਲ ਦੇ ਸੀਨੀਅਰ ਐਡਵਾਈਜ਼ਰ ਨੂੰ ਕੌਮੀ ਸੁਰੱਖਿਆ ਨਾਲ ਸੰਬੰਧਿਤ ਗੁਪਤ ਦਸਤਾਵੇਜ਼ ਅਣਅਧਿਕਾਰਤ ਤਰੀਕੇ ਨਾਲ ਆਪਣੇ ਕੋਲ ਰੱਖਣ ਅਤੇ ਚੀਨੀ ਅਫਸਰਾਂ ਨਾਲ ਗੁਪਤ ਮੁਲਾਕਾਤਾਂ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਮੁੰਬਈ ਵਿੱਚ ਜੰਮੇ ਐਸ਼ਲੀ ਟੈਲਿਸ ਦੇ ਵਰਜੀਨੀਆ ਵਾਲੇ ਘਰ ਵਿੱਚੋਂ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੇ 1000 ਤੋਂ ਵੱਧ ਸੀਕ੍ਰੇਟ ਡਾਕੂਮੈਂਟਸ ਬਰਾਮਦ ਕੀਤੇ ਅਤੇ ਇਸ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤੇ ਜਾਣ ਤੇ 10 ਸਾਲ ਤੱਕ ਦੀ ਕੈਦ ਅਤੇ 2.5 ਲੱਖ ਡਾਲਰ ਜੁਰਮਾਨਾ ਹੋ ਸਕਦਾ ਹੈ। ਟੈਲਿਸ ਵਿਰੁੱਧ ਮੁਕੱਦਮੇ ਦੀ ਸੁਣਵਾਈ ਵਰਜੀਨੀਆ ਦੀ ਅਦਾਲਤ ਵਿੱਚ ਹੋਵੇਗੀ ਅਤੇ ਜ਼ਮਾਨਤ ਮਿਲਣ ਦੇ ਆਸਾਰ ਬਹੁਤ ਘੱਟ ਨਜ਼ਰ ਆਉਂਦੇ ਨੇ, ਕਿਉਂਕਿ ਮਾਮਲਾ ਕੌਮੀ ਸੁਰੱਖਿਆ ਨਾਲ ਸੰਬੰਧਿਤ ਹੈ। ਵਾਸ਼ਿੰਗਟਨ ਪੋਸਟ ਦੀ ਰਿਪੋਰਟ ਮੁਤਾਬਕ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਟੈਲਿਸ ਨੂੰ ਭਾਰਤ ਵਿੱਚ America ਦਾ ਰਾਜਦੂਤ ਨਾਮਜ਼ਦ ਕਰਨ ਦਾ ਫੈਸਲਾ ਲਿਆ ਗਿਆ, ਪਰ ਐਨ ਆਖਰੀ ਮੌਕੇ ਤੇ ਕੈਨਥ ਜਸਟਰ ਨੂੰ ਐਮਬੈਸਡਰ ਨਿਯੁਕਤ ਕਰ ਦਿੱਤਾ ਗਿਆ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦਾ ਦੋਸ਼ ਹੈ ਕਿ ਟੈਲਿਸ ਨੇ ਸਤੰਬਰ ਅਤੇ ਅਕਤੂਬਰ ਵਿੱਚ ਵਿਦੇਸ਼ ਵਿਭਾਗ ਅਤੇ ਰੱਖਿਆ ਮੰਤਰਾਲੇ ਤੋਂ ਗੁਪਤ ਦਸਤਾਵੇਜ਼ ਹਾਸਲ ਕੀਤੇ, ਜਿਨ੍ਹਾਂ ਵਿੱਚ ਏਅਰ ਫੋਰਸ ਦੀ ਯੋਜਨਾਬੰਦੀ ਅਤੇ ਫੌਜੀ ਜਹਾਜ਼ਾਂ ਨਾਲ ਸੰਬੰਧਿਤ ਹੋਰ ਅਹਿਮ ਜਾਣਕਾਰੀ ਦਰਜ ਸੀ। 12 ਅਕਤੂਬਰ ਨੂੰ ਟੈਲਿਸ ਨੇ ਪਰਿਵਾਰ ਸਣੇ ਰੋਮ ਰਵਾਨਾ ਹੋਣਾ ਸੀ, ਪਰ ਇਸੇ ਦੌਰਾਨ FBI ਨੇ ਛਾਪਾ ਮਾਰ ਦਿੱਤਾ। ਅਦਾਲਤ ਵਿੱਚ ਦਾਇਰ ਹਲਫਨਾਮੇ ਮੁਤਾਬਕ 15 ਸਤੰਬਰ 2022 ਨੂੰ ਟੈਲਿਸ ਇੱਕ ਰੈਸਟੋਰੈਂਟ ਵਿੱਚ ਦਾਖਲ ਹੋਏ ਅਤੇ ਉਹਨਾਂ ਦੇ ਹੱਥ ਵਿੱਚ ਇੱਕ ਲਿਫਾਫਾ ਸੀ, ਪਰ ਵਾਪਸੀ ਵੇਲੇ ਇਹ ਲਿਫਾਫਾ ਨਜ਼ਰ ਨਾ ਆਇਆ। ਚੀਨੀ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਇੱਕ ਲਾਲ ਬੈਗ ਤੋਹਫੇ ਵਿੱਚ ਦਿੱਤੇ ਜਾਣ ਦੀ ਗੱਲ ਵੀ ਸਾਹਮਣੇ ਆਈ।
ਫਿਲਹਾਲ ਕੋਈ ਦੋਸ਼ ਸਾਬਤ ਨਹੀਂ ਕੀਤਾ ਗਿਆ, ਪਰ ਵਰਜੀਨੀਆ ਦੇ ਪੂਰਬੀ ਜ਼ਿਲ੍ਹੇ ਦੀ ਅਟਾਰਨੀ ਲਿੰਡਜ਼ੀ ਹੈਲੀਗਨ ਨੇ ਕਿਹਾ ਕਿ ਅਜਿਹੇ ਦੋਸ਼ America ਵਾਸੀਆਂ ਦੀ ਸੁਰੱਖਿਆ ਵਾਸਤੇ ਗੰਭੀਰ ਖਤਰਾ ਪੈਦਾ ਕਰਦੇ ਨੇ ਅਤੇ ਕਾਨੂੰਨ ਦੀ ਸਖਤੀ ਨਾਲ ਪਾਲਣਾ ਕੀਤੀ ਜਾਵੇਗੀ। ਦੱਸ ਦਈਏ ਕਿ ਐਸ਼ਲੀ ਟੈਲਿਸ ਸਾਲ 2001 ਤੋਂ America ਦੇ ਵਿਦੇਸ਼ ਵਿਭਾਗ ਨਾਲ ਜੁੜੇ ਹੋਏ ਨੇ ਅਤੇ ਭਾਰਤ ਵਿਰੁੱਧ ਟੈਰਿਫਸ ਦੇ ਐਲਾਨ ਮਗਰੋਂ ਉਹਨਾਂ ਕਿਹਾ ਸੀ ਕਿ ਰਾਸ਼ਟਰਪਤੀ ਮਹਿਸੂਸ ਕਰਦੇ ਨੇ ਕਿ ਭਾਰਤ ਪਾਕ ਜੰਗ ਰੁਕਵਾਉਣ ਦਾ ਸਿਹਰਾ ਉਹਨਾਂ ਨੂੰ ਨਹੀਂ ਦਿੱਤਾ ਗਿਆ। Bureau report, Hamdard TV. ਅਗਲੀ ਖਬਰ ਯੂਕੇ ਸਰਕਾਰ ਵੱਲੋਂ ਐਲਾਨੀਆਂ ਨਵੀਆਂ ਵੀਜ਼ਾ ਸ਼ਰਤਾਂ ਨਾਲ ਸੰਬੰਧਿਤ ਹੈ। ਜੀ ਹਾਂ, ਯੂਕੇ ਦੇ ਵਰਕ ਵੀਜ਼ਾ ਲਈ ਅੰਗਰੇਜ਼ੀ ਦਾ ਨਵਾਂ ਟੈਸਟ ਲਾਗੂ ਕੀਤਾ ਗਿਆ ਹੈ, ਜਿਸ ਨੂੰ ਪਾਸ ਕੀਤੇ ਬਗੈਰ ਅਰਜ਼ੀ ਤੇ ਵਿਚਾਰ ਨਹੀਂ ਕੀਤਾ ਜਾਵੇਗਾ। ਗ੍ਰਹਿ ਵਿਭਾਗ ਤੋਂ ਮਾਨਤਾ ਪ੍ਰਾਪਤ ਏਜੰਸੀਆਂ ਰਾਹੀਂ ਨਵਾਂ ਸਿਕਿਉਰ ਇੰਗਲਿਸ਼ ਲੈਂਗੁਏਜ ਟੈਸਟ ਲਿਆ ਜਾਵੇਗਾ ਅਤੇ ਇਸ ਤੋਂ ਬਾਅਦ ਹੀ ਸਕਿਲਡ ਵੀਜ਼ਾ ਸ਼੍ਰੇਣੀ ਅਧੀਨ ਅਰਜ਼ੀਆਂ ਅੱਗੇ ਵਧ ਸਕਣਗੀਆਂ। ਕੈਨੇਡੀਅਨ ਆਇਲਸ ਦੀ ਤਰਜ਼ ਤੇ ਅੰਗਰੇਜ਼ੀ ਚੰਗੀ ਤਰ੍ਹਾਂ ਬੋਲਣੀ, ਸੁਣਨੀ, ਪੜ੍ਹਨੀ ਅਤੇ ਲਿਖਣੀ ਆਉਣੀ ਲਾਜ਼ਮੀ ਕਰ ਦਿੱਤੀ ਗਈ ਹੈ ਅਤੇ ਨਵੇਂ ਨਿਯਮ 8 ਜਨਵਰੀ 2026 ਤੋਂ ਲਾਗੂ ਹੋਣਗੇ। ਯੂਕੇ ਦੇ ਗ੍ਰਹਿ ਵਿਭਾਗ ਮੁਤਾਬਕ ਪ੍ਰਵਾਸੀਆਂ ਨੂੰ ਸਥਾਨਕ ਸਮਾਜ ਦਾ ਹਿੱਸਾ ਬਣਾਉਣ ਦੇ ਮਕਸਦ ਤਹਿਤ ਨਵੀਆਂ ਸ਼ਰਤਾਂ ਲਾਗੂ ਕੀਤੀਆਂ ਜਾ ਰਹੀਆਂ ਨੇ। ਗ੍ਰਹਿ ਮੰਤਰੀ ਸ਼ਬਾਨਾ ਮਹਿਮੂਦ ਨੇ ਦੱਸਿਆ ਕਿ ਯੂਕੇ ਦੀ ਤਰੱਕੀ ਵਿੱਚ ਯੋਗਦਾਨ ਪਾਉਣ ਦੇ ਇੱਛਕ ਲੋਕਾਂ ਦਾ ਹਮੇਸ਼ਾ ਸਵਾਗਤ ਹੁੰਦਾ ਆਇਆ ਹੈ, ਪਰ ਅੰਗਰੇਜ਼ੀ ਵਿੱਚ ਕਮਜ਼ੋਰ ਲੋਕ ਬਣਦਾ ਯੋਗਦਾਨ ਪਾਉਣ ਤੋਂ ਖੁੰਝ ਜਾਂਦੇ ਨੇ। ਜੇ ਤੁਸੀਂ ਯੂਕੇ ਆਉਣਾ ਚਾਹੁੰਦੇ ਹੋ ਤਾਂ ਅੰਗਰੇਜ਼ੀ ਦਾ ਗਿਆਨ ਲਾਜ਼ਮੀ ਹੈ। ਦੂਜੇ ਪਾਸੇ ਸਟੱਡੀ ਵੀਜ਼ਾ ਤੇ ਯੂਕੇ ਆਉਣ ਵਾਲੇ ਵਿਦਿਆਰਥੀਆਂ ਲਈ ਪੜ੍ਹਾਈ ਮੁਕੰਮਲ ਕਰਨ ਤੋਂ ਬਾਅਦ ਗ੍ਰੈਜੂਏਟ ਲੈਵਲ ਦੀ ਜੌਬ ਲੱਭਣ ਵਾਸਤੇ ਮਿਲਣ ਵਾਲਾ 2 ਸਾਲ ਦਾ ਸਮਾਂ ਘਟਾ ਕੇ 18 ਮਹੀਨੇ ਕਰ ਦਿੱਤਾ ਗਿਆ ਹੈ। PhD level ਦੇ ਗ੍ਰੈਜੂਏਟਸ ਲਈ 3 ਸਾਲ ਦੀ ਮਿਆਦ ਜਾਰੀ ਰਹੇਗੀ। ਸਟੱਡੀ ਵੀਜ਼ਾ ਵਾਸਤੇ ਨਵੇਂ ਅਕਾਦਮਿਕ ਵਰ੍ਹੇ ਤੋਂ ਗੁਜ਼ਾਰਾ ਕਰਨਯੋਗ ਰਕਮ ਦੀ ਹੱਦ 1483 ਪਾਉਂਡ ਤੋਂ ਵਧਾ ਕੇ 1529 ਪਾਉਂਡ ਪ੍ਰਤੀ ਮਹੀਨਾ ਕਰ ਦਿੱਤੀ ਗਈ ਹੈ, ਪਰ ਇਹ ਰਕਮ ਸਿਰਫ ਲੰਡਨ ਸ਼ਹਿਰ ਵਾਸਤੇ ਹੋਵੇਗੀ, ਜਦਕਿ ਬਾਕੀ ਥਾਵਾਂ ਤੇ ਇਸ ਨੂੰ 1136 ਪਾਉਂਡ ਤੋਂ ਵਧਾ ਕੇ 1171 ਪਾਉਂਡ ਪ੍ਰਤੀ ਮਹੀਨਾ ਕੀਤਾ ਗਿਆ ਹੈ। Bureau report, Hamdard TV. ਆਓ ਹੁਣ ਚੱਲਦੇ ਹਾਂ ਭਾਰਤ ਸਰਕਾਰ ਵੱਲੋਂ America ਜਾਣ ਵਾਲੀ ਡਾਕ ਉੱਤੇ ਲਾਈ ਪਾਬੰਦੀ ਨੂੰ ਹਟਾਉਣ ਨਾਲ ਸੰਬੰਧਿਤ ਅਹਿਮ ਖਬਰ ਵੱਲ। ਭਾਰਤ ਸਰਕਾਰ ਨੇ America ਜਾਣ ਵਾਲੀ ਡਾਕ ਉੱਤੇ ਲਾਈ ਪਾਬੰਦੀ ਹਟਾ ਦਿੱਤੀ ਹੈ। 15 ਅਕਤੂਬਰ ਤੋਂ America ਵਾਸਤੇ ਪੋਸਟਲ ਸਰਵਿਸ ਮੁੜ ਸ਼ੁਰੂ ਹੋ ਗਈ, ਜਿਸ ਉੱਤੇ ਟਰੰਪ ਦੀਆਂ ਟੈਰਿਫਸ ਦੇ ਮੱਦੇਨਜ਼ਰ 25 ਅਗਸਤ ਨੂੰ ਆਰਜ਼ੀ ਰੋਕ ਲਾ ਦਿੱਤੀ ਗਈ ਸੀ। ਟਰੰਪ ਸਰਕਾਰ ਵੱਲੋਂ 30 ਜੁਲਾਈ ਨੂੰ ਜਾਰੀ ਹੁਕਮਾਂ ਤਹਿਤ $800 ਤੱਕ ਦੇ ਸਮਾਨ ਨੂੰ ਮਿਲਣ ਵਾਲੀ ਟੈਰਿਫ ਰਿਆਇਤ ਖਤਮ ਕਰ ਦਿੱਤੀ ਗਈ।
ਹੁਣ ਤੱਕ ਇੰਡੀਆ ਤੋਂ America ਭੇਜੇ ਜਾਣ ਵਾਲੇ ਸਮਾਨ ਤੇ ਕਸਟਮ ਡਿਊਟੀ America ਵਿੱਚ ਸਮਾਨ ਲੈਣ ਵਾਲੇ ਨੂੰ ਦੇਣੀ ਪੈਂਦੀ ਸੀ, ਪਰ ਨਵੇਂ ਪ੍ਰਬੰਧਾਂ ਅਧੀਨ ਕਸਟਮ ਡਿਊਟੀ ਪਹਿਲਾਂ ਹੀ ਵਸੂਲ ਕੀਤੀ ਜਾਵੇਗੀ। ਇਹ ਡਿਊਟੀ America ਭੇਜੀ ਜਾਵੇਗੀ ਅਤੇ ਉੱਥੇ ਪਾਰਸਲ ਪੁੱਜਣ ਮਗਰੋਂ ਕੋਈ ਦਿੱਕਤ ਨਹੀਂ ਆਵੇਗੀ। ਨਵੀਂ ਸਹੂਲਤ ਵਾਸਤੇ ਕੋਈ ਵਾਧੂ ਖਰਚਾ ਵਸੂਲ ਨਹੀਂ ਕੀਤਾ ਜਾ ਰਿਹਾ ਅਤੇ ਸਿਰਫ America ਸਰਕਾਰ ਵੱਲੋਂ ਵਸੂਲ ਟੈਰਿਫ ਹੀ ਅਦਾਇਗੀ ਯੋਗ ਰੱਖੀ ਗਈ ਹੈ। ਇੱਥੇ ਦੱਸਣਾ ਬਣਦਾ ਹੈ ਕਿ ਭਾਰਤ ਤੋਂ ਇਲਾਵਾ ਇਟਲੀ, ਜਰਮਨੀ, ਨੈਦਰਲੈਂਡਜ਼ ਅਤੇ ਆਸਟਰੀਆ ਸਣੇ ਕਈ ਮੁਲਕਾਂ ਨੇ ਡਾਕ ਭੇਜਣ ਤੇ ਆਰਜ਼ੀ ਰੋਕ ਲਾਗੂ ਕਰ ਦਿੱਤੀ। ਭਾਰਤ ਤੋਂ ਡਾਕ ਸੇਵਾ ਬੰਦ ਹੋਣ ਨਾਲ ਦੋਹਾਂ ਮੁਲਕਾਂ ਵਿੱਚ ਵਸਦੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਭਾਵੇਂ ਵਾਧੂ ਫੀਸ ਲਾਗੂ ਹੋਵੇਗੀ, ਪਰ ਤੈਅਸ਼ੁਦਾ ਪਾਰਸਲ ਮੰਜ਼ਿਲ ਤੇ ਪੁੱਜ ਜਾਣਗੇ। Bureau report, Hamdard TV.
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.